ਸਰ, ਮੈਂ ਸਤਾਰਾਂ ਸਾਲ ਚੌਦਾਂ ਦਿਨ ਨੌਕਰੀ ਕਰਕੇ ਆਇਆ ਆਰ ਇੰਡੀਅਨ ਆਰਮੀ ਦੇ ਵਿੱਚ, ਪਰ ਮੈਂ ਇੰਨੀ ਤੰਗੀ ਇੰਡੀਅਨ ਆਰਮੀ ਦੇ ਵਿੱਚ ਨਹੀਂ ਦੇਖੀ ਜਿੰਨਾ ਮੈਂ ਤੰਗ ਹੁਣ ਹੋ ਗਿਆ ਵਾਂ। ਉਹ ਬੰਦਿਆਂ ਦੇ ਹੱਥ ਦੇ ਵਿੱਚ ਵੀ ਘੜੀਆਂ ਲੱਗੀਆਂ ਹੋਈਆਂ ਸੀ, ਲੱਕ ਤੋਂ ਇਦਾਂ ਕਰਕੇ ਹੱਥ ਘੜੀਆਂ ਲੱਗੀਆਂ ਹੋਈਆਂ ਸੀ ਤੇ ਪੈਰਾਂ ਦੇ ਵਿੱਚ ਵੀ। ਅੱਧਾ ਘੰਟਾ ਪਹਿਲੋਂ ਇਹਨਾਂ ਨੇ ਹੱਥ ਘੜੀਆਂ ਅੰਦਰ ਹੀ ਲਾਉਣੀ।
America ਤੋਂ ਆਏ ਫੌਜੀ ਜਹਾਜ਼ ਵਿੱਚ ਬਹੁਤ ਸਾਰੇ ਐਸੇ ਪੰਜਾਬੀ ਨੌਜਵਾਨ ਨੇ ਜੋ ਕਿ ਇਸ ਡੰਕੀ ਰੂਟ ਦਾ ਸ਼ਿਕਾਰ ਹੋਏ ਨੇ, ਤੇ ਅੱਜ ਅਸੀਂ ਤੁਹਾਡੀ ਮੁਲਾਕਾਤ ਉਸ ਨੌਜਵਾਨ ਨਾਲ ਕਰਾਉਣ ਜਾ ਰਹੇ ਹਾਂ ਜਿਸ ਦੇ ਕਿ ਕੇਸਾਂ ਨੂੰ ਕਤਲ ਕੀਤਾ ਗਿਆ। ਜੀ ਹਾਂ, ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਮਨਦੀਪ ਸਿੰਘ ਹੋਰਾਂ ਦੀ, ਜੋ ਕਿ ਸਾਬਕਾ ਫੌਜੀ ਨੇ ਔਰ ਅੰਮ੍ਰਿਤਧਾਰੀ ਸੀ, ਲੇਕਿਨ ਡੰਕੀ ਦੇ ਚੱਕਰ ਦੇ ਵਿੱਚ ਉਹਨਾਂ ਦੇ ਕੇਸ ਤੱਕ ਕਤਲ ਕਰ ਦਿੱਤੇ ਗਏ। ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਉਹ ਗ੍ਰਿਫਤਾਰ ਹੁੰਦੇ ਨੇ ਤਾਂ ਫਲਾਈਟ ਰਾਹੀਂ ਭਾਰਤ ਪੁੱਜੇ ਨੇ। ਗੱਲਬਾਤ ਕਰਾਂਗੇ ਮਨਦੀਪ ਸਿੰਘ ਹਰਾਂ ਨਾਲ ਔਰ ਜਾਣਾਂਗੇ ਕਿ ਆਖਿਰਕਾਰ ਕਿਵੇਂ ਇਸ ਬੁਰੇ ਸਫ਼ਰ 'ਚ ਰਹੇ, ਕਿਉਂਕਿ ਬਹੁਤ ਸਾਰੀ ਵੀਡੀਓਜ਼ ਵੀ ਨੇ, ਬਹੁਤ ਸਾਰੀ ਫੋਟੋਜ਼ ਵੀ ਨੇ ਜਿਹੜੀਆਂ ਕਿ ਇਹਨਾਂ ਦੀ ਸਾਹਮਣੇ ਆਈਆਂ ਨੇ, ਜਿਹਦੇ ਵਿੱਚ ਕਿ ਇਹ ਉਸ ਰਸਤੇ ਦੇ ਵਿੱਚ ਨੇ। ਸਾਡੇ ਨਾਲ ਮਨਦੀਪ ਸਿੰਘ ਮੌਜੂਦ ਨੇ। ਮਨਦੀਪ ਜੀ, ਕੀ ਸ਼ੁਰੂਆਤ ਕਿਵੇਂ ਹੋਈ ਇਸ ਸਫ਼ਰ ਦੀ, ਜਾਣ ਦੀ, ਕਿਵੇਂ ਤੁਹਾਨੂੰ ਕਿਹਾ ਗਿਆ ਔਰ ਸਾਬਕਾ ਫੌਜੀ ਹੋਣ ਤੋਂ ਬਾਅਦ ਤੁਸੀਂ ਕਿਸ ਇਸ ਰੂਟ ਨੂੰ ਚੁਣਿਆ?
ਸਰ, ਗੱਲ ਇਹ ਸੀ ਕਿ ਜਦੋਂ ਮੈਂ ਰਿਟਾਇਰ ਆਇਆ ਸੀ ਨਾ ਫੌਜ ਚੋਂ, ਉਸ ਤੋਂ ਬਾਅਦ ਮੈਂ ਸੋਚਿਆ ਨਹੀਂ ਕਿ ਮੈਂ ਅਮਰੀਕਾ ਜਾਣਾ ਆ, ਪਰ ਘਰ ਦੇ ਵਿੱਚ ਥੋੜ੍ਹਾ ਜਿਹਾ ਕਰਜ਼ਾ, ਥੋੜ੍ਹੇ ਜਿਹੇ ਹਾਲਾਤ ਇੱਦਾਂ ਦੇ ਹੋਏ ਸੀ ਕਿ ਜਿਹੜਾ ਮੈਨੂੰ ਪੈਸਾ ਮਿਲਿਆ ਸੀ ਨਾ, ਮੈਨੂੰ ਪੈਂਤੀ ਕੁ ਲੱਖ ਰੁਪਈਆ ਮਿਲਿਆ ਸੀ ਜਦੋਂ ਮੈਂ ਪੈਨਸ਼ਨ ਆਇਆ ਸੀ। ਫਿਰ ਉਹ ਪੈਸੇ ਥੋੜ੍ਹੇ ਮੇਰੇ ਕੋਲ ਪੈਸੇ ਘੱਟਦੇ ਸੀ, ਮੈਂ ਆਪਣੀ ਵਾਈਫ ਦਾ ਮਤਲਬ ਸੋਨਾ ਸਾਨਾ ਰੱਖ ਕੇ ਅਤੇ ਆਪਣੇ ਪੈਸੇ ਪੂਰੇ ਕਰ ਲਏ। ਪੈਸੇ ਪੂਰੇ ਕਰਨ ਤੋਂ ਬਾਅਦ ਮੇਰੀ ਫਿਰ ਏਜੰਟ ਨਾਲ ਗੱਲਬਾਤ ਹੋਈ। ਏਜੰਟ ਕਹਿੰਦਾ ਕਿ ਇੰਨੇ ਪੈਸੇ ਦੀ ਗੱਲਬਾਤ ਤੇਰੀ ਟੋਟਲ ਮੇਰੀ ਪੈਸੇ ਜੀ ਜਿਹੜੀ ਸੀ ਨਾ, ਉਹ ਭਾਜੀ ਮੇਰੀ ਚੁਰੰਜਾ ਲੱਖ ਰੁਪਈਏ 'ਚ ਗੱਲ ਹੋ ਗਈ, ਜਿਹਦੇ 'ਚੋਂ ਇਹਨਾਂ ਨੂੰ ਮੈਂ ਚਾਲੀ ਲੱਖ ਰੁਪਈਆ ਦਿੱਤਾ, ਕੋਈ ਬਾਈ ਕੈਸ਼ ਦਿੱਤਾ ਆ ਅਤੇ ਕੁਛ ਮੈਂ ਮਤਲਬ ਔਨਲਾਈਨ ਪੇ ਕੀਤੇ ਹੋਏ ਆ। ਬਾਕੀ ਇਹਨਾਂ ਨੂੰ ਮੈਂ ਸਾਢੇ ਚੌਦਾਂ ਲੱਖ ਰੁਪਈਏ ਦੇ ਚੈੱਕ ਦਿੱਤੇ ਆ, ਜਿਹੜੇ ਉਹ ਕਹਿੰਦੇ ਸੀ ਕਿ ਜਦੋਂ ਅਮਰੀਕਾ ਕੰਧ ਤੂੰ ਕ੍ਰੋਸ ਕਰ ਲਏਗਾ ਨਾ, ਉਸ ਤੋਂ ਬਾਅਦ ਤੈਨੂੰ ਇੱਕ ਗੱਡੀ ਦੇ ਵਿੱਚ ਲੰਘਾ ਕੇ ਅਤੇ ਸੇਫ ਲੰਘਾਇਆ ਜਾਊਗਾ। ਉਸ ਤੋਂ ਬਾਅਦ ਇਹਨਾਂ ਸੇਫ ਕੀ ਲੰਘਾਉਣਾ, ਅਸੀਂ ਜਦੋਂ ਦੀਵਾਰ ਕ੍ਰੋਸ ਕੀਤੀ ਆ, ਸਾਨੂੰ ਉੱਥੇ ਪੁਲਿਸ ਵਾਲਿਆਂ ਨੇ ਫੜ ਲਿਆ। ਜਦੋਂ ਪੁਲਿਸ ਵਾਲਿਆਂ ਨੇ ਸਾਨੂੰ ਉੱਥੋਂ ਫੜ ਲਿਆ, ਗੋਡਿਆਂ ਭਾਰ ਬਿਠਾ ਕੇ ਉਹਨਾਂ ਨੇ ਸਾਨੂੰ ਉੱਥੇ ਹੱਥ ਘੜੀਆਂ ਲਾ ਲਈਆਂ, ਸਾਡੇ ਕੱਪੜੇ ਕੁੱਪੜਿਆਂ ਦੀ ਪੂਰੀ ਤਲਾਸ਼ੀ ਲਈ ਆ, ਦਮਾਲਾ ਲਾ ਕੇ ਉਹਨਾਂ ਨੇ ਮੇਰਾ ਡਸਟਬਿਨ ਦੇ ਵਿੱਚ ਸੁੱਟ ਦਿੱਤਾ ਆ। ਖੁੱਲ੍ਹੇ ਵਾਲ ਹੀ, ਕੁਛ ਨਹੀਂ ਉਹਦੇ ਵਿੱਚ, ਜਿੰਨੇ ਵੀ ਸਮਾਨ ਸੀ ਉਹ ਸਾਰਾ ਉਹ 'ਚੋਂ ਫੜ ਲਿਆ। ਸਾਡੇ ਹੱਥਾਂ 'ਤੇ ਅਤੇ ਹੱਥ ਪੈਰਾਂ 'ਤੇ ਹੱਥ ਘੜੀਆਂ ਲਾ ਲਈਆਂ ਸੀਗੀਆਂ। ਅਸੀਂ ਚਾਰ ਜਾਣੇ ਹਾਂ ਜਿਨ੍ਹਾਂ ਦੇ ਵਿੱਚੋਂ ਹੱਥ ਘੜੀਆਂ ਲਾਉਣ ਤੋਂ ਬਾਅਦ ਸਾਨੂੰ ਫਿਰ ਉਹ ਇੱਕ ਗੱਡੀ ਜਿਹੀ ਦੇ ਵਿੱਚ ਬਿਠਾ ਕੇ ਇੱਕ ਛੋਟੀ ਚੌਂਕੀ ਦੇ ਵਿੱਚ ਲੈ ਗਏ ਜੀ। ਮੀਂਹ ਪੈ ਰਿਹਾ ਸੀਗਾ, ਇੰਨੀ ਠੰਡ ਸੀ, ਬਹੁਤ ਬੁਰਾ ਹਾਲ ਸੀ। ਨਾ ਸਾਨੂੰ ਉੱਥੇ ਕਿਸੇ ਨੂੰ ਕਿਸੇ ਨਾਲ ਨਹੀਂ ਮਤਲਬ ਵੀ ਇਹ ਠੰਡ 'ਚ ਮਰਨ ਦੇ ਜਾਂ ਕੁਛ, ਕਿਸੇ ਨੂੰ ਕੋਈ ਮਤਲਬ ਨਹੀਂ ਆ। ਮੀਂਹ ਦੇ ਵਿੱਚ ਖੜ੍ਹੇ ਇੱਦਾਂ ਆ ਭਿੱਜ ਰਹੇ ਸੀ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਸਾਨੂੰ, ਉਹ ਛੋਟੀ ਚੌਂਕੀ ਸੀ, ਸਾਨੂੰ ਇਹ ਸੀ ਕਿ ਸੁਣਿਆ ਇਹ ਆ ਵੀ ਚੌਂਕੀ ਦੇ ਵਿੱਚ ਜਾ ਕੇ ਨਾ ਮਾੜੇ ਮੋਟੇ ਫਿੰਗਰਪ੍ਰਿੰਟ ਕਰਾਉਂਦੇ ਆ ਅਤੇ ਉਸੇ ਵੇਲੇ ਛੱਡ ਦਿੰਦੇ ਆ। ਸਾਨੂੰ ਇਹ ਕਿ ਇਹਨਾਂ ਨੇ ਛੱਡ ਦੇਣਾ। ਇਹਨਾਂ ਨੇ ਫਿਰ ਉੱਥੋਂ ਦੋ ਦੋ ਜਾਣਿਆਂ ਨੂੰ ਸਿੰਗਲ ਸਿੰਗਲ ਹੱਥ ਘੜੀ ਲਾ ਕੇ ਸਾਨੂੰ ਇੱਕ ਗੱਡੀ ਜਿਹੀ ਦੇ ਵਿੱਚ ਬਿਠਾ ਕੇ ਕਿਤੇ ਕੈਂਪ ਦੇ ਵਿੱਚ ਲੈ ਗਏ। ਸਾਨੂੰ ਨਹੀਂ ਪਤਾ ਵੀ ਕਿੱਥੇ ਲੈ ਕੇ ਜਾ ਰਹੇ। ਉਹ ਤਾਂ ਕੈਂਪ ਵਿੱਚ ਜਾ ਕੇ ਬਾਅਦ ਵਿੱਚ ਸਾਨੂੰ ਪਤਾ ਲੱਗਾ ਵੀ ਅਸੀਂ ਕਿਸੇ ਹੋਰ ਜਗ੍ਹਾ 'ਤੇ ਆਏ ਹਾਂ। ਉੱਥੇ ਜਦੋਂ ਗਏ ਅਸੀਂ ਤਾਂ ਉੱਥੇ ਕਾਫੀ ਵਾਈਟ ਜਿਹੇ ਕਲਰ ਦੇ ਵਿੱਚ ਜਿਵੇਂ ਆਪਣਾ ਪੰਡਾਲ ਟਾਈਪ ਕਹਿ ਦਿੰਦੇ ਕੈਂਪ ਜਿਹਾ ਸੀਗਾ। ਜਦੋਂ ਉੱਥੇ ਗਏ, ਕਾਫੀ ਕੰਪਿਊਟਰ ਪਏ ਸੀ ਉੱਥੇ। ਉੱਥੇ ਜਾ ਕੇ ਵੀ ਸਾਡੇ ਫੋਨ ਫਾਨ, ਜੇਬਾਂ ਜੂਬਾਂ ਤਲਾਸ਼ੀ ਕੀਤੀਆਂ, ਸਾਈਡ 'ਤੇ ਰੱਖ ਕੇ ਉਹਨਾਂ ਨੇ ਸਟਿੱਕਰ ਵਗੈਰਾ ਜੇ ਇੱਥੇ ਲਾ ਦਿੱਤੇ ਸਾਡੇ। ਉਹ ਮੁੜ ਕੇ ਅੰਗਰੇਜ਼ ਨੇ ਇੱਕ ਨੇ ਪੁੱਛਿਆ ਵੀ ਮਤਲਬ ਤੁਸੀਂ ਇੰਡੀਅਨ ਹੋ? ਅਤੇ ਚਲੋ ਇੰਨੀ ਕੁ ਸਾਨੂੰ ਵੀ ਥੋੜ੍ਹੀ ਬਹੁਤੀ ਇੰਗਲਿਸ਼ ਆਉਂਦੀ, ਅਸੀਂ ਕਿਹਾ ਮਤਲਬ ਯੈਸ, ਅਸੀਂ ਇੰਡੀਅਨ। ਅਤੇ ਕਹਿੰਦੇ ਗੁੱਡ, ਮਤਲਬ ਵੀ ਤੁਹਾਡੇ ਲਈ ਇੱਕ ਖੁਸ਼ਖਬਰੀ ਆ ਵੀ ਤੁਸੀਂ ਇੰਡੀਆ ਜਾ ਰਹੇ ਹੋ ਵਾਪਸ, free for ticket, go back to India.
ਜੀ
ਕਈ ਵਿੱਚੋਂ ਮੁੰਡੇ ਉੱਦਾਂ ਹੀ ਕਹਿਣ ਲੱਗ ਪਏ ਨੇ ਕਿ ਯਾਰ ਵੀ ਸ਼ਾਇਦ ਮਜ਼ਾਕ ਕਰਨ ਦੇ ਆ, ਬਟ ਮੈਨੂੰ ਉੱਦਣ ਤੋਂ ਹੀ ਮਤਲਬ ਆਪਣੇ ਆਪ ਨੂੰ ਲੱਗ ਗਿਆ ਸੀਗਾ ਕਿ ਯਾਰ ਇਹਨਾਂ ਨੇ ਡਿਪੋਰਟ ਕਰਨਾ ਆ ਸ਼ਾਇਦ, ਕਿਉਂਕਿ ਹਾਲਾਤ ਹੀ ਉੱਥੋਂ ਦੇ ਕੋਈ ਸੈਂਟਰ ਦੇ ਇੱਦਾਂ ਦੇ ਹੋਏ ਹੋਏ ਸੀ।
ਹੂੰ
ਜਦੋਂ ਉਹਨਾਂ ਨੇ ਇੰਨੀ ਗੱਲ ਕਹਿ ਤੀ, ਉਸ ਤੋਂ ਬਾਅਦ ਸਾਡੇ ਫਿੰਗਰ ਫੁੰਗਰ ਪ੍ਰਿੰਟ ਵਗੈਰਾ ਹੋ ਗਏ। ਫਿੰਗਰ ਪ੍ਰਿੰਟ ਕਰਾਉਣ ਤੋਂ ਬਾਅਦ ਫਿਰ ਉਹਨਾਂ ਨੇ ਤਿੰਨ ਸੈਨ ਤਿੰਨ ਸਾਡੇ ਕੋਲ ਸਾਈਨ ਕਰਵਾਏ ਸੀਗੇ।
ਹੂੰ
ਪਾਸਪੋਰਟ ਆਪਣੇ 'ਤੇ ਕਰਾਏ, ਜਿਹੜੇ ਕਿ ਫੋਟੋ ਫਾਟੋ ਕਾਪੀਆਂ ਸੀ ਉਹਨਾਂ 'ਤੇ ਸਾਈਨ ਕਰਾਉਣ ਤੋਂ ਬਾਅਦ ਇੱਕ ਸਾਨੂੰ ਹਾਲ ਦੇ ਵਿੱਚ ਲੈ ਕੇ ਗਏ ਆ।
ਹੂੰ ਜੀ।
ਹਾਂਜੀ, ਉਹ ਜਿਹੜੇ ਹਾਲ ਦੇ ਵਿੱਚ ਲੈ ਗਏ ਸੀ, ਉਹ ਕਾਫੀ ਮਤਲਬ ਵੱਡਾ ਹਾਲ ਸੀ ਅਤੇ ਹਾਲ ਖਾਲੀ ਸੀ ਬਿਲਕੁਲ ਹੀ। ਉੱਥੇ ਇਹਨਾਂ ਨੇ ਸਾਨੂੰ
ਅੱਛਾ, ਤੁਸੀਂ ਇੱਕ ਚੀਜ਼ ਹੈ ਕਿ ਤੁਹਾਡਾ ਇਹ ਸਫ਼ਰ ਸ਼ੁਰੂ ਕਿਵੇਂ ਹੋਇਆ? ਕਿੰਨੀ ਤਰੀਕ ਨੂੰ ਤੁਸੀਂ ਇੱਥੋਂ ਅੰਮ੍ਰਿਤਸਰ ਤੋਂ ਗਏ ਸੀ ਤੇ ਕਿਹੜੇ ਰਸਤੇ ਰਾਹੀਂ ਗਏ?
ਸਰ, ਮੇਰਾ ਸਫ਼ਰ ਜਿਹੜਾ ਆ ਨਾ, ਇਹ ਤੇਰ੍ਹਾਂ ਅਗਸਤ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੁਰੂ ਹੋਇਆ।
ਹੂੰ
ਇੱਥੋਂ ਅੰਮ੍ਰਿਤਸਰ ਤੋਂ ਮੈਂ ਗਿਆ ਸੀ ਦਿੱਲੀ, ਦਿੱਲੀ ਤੋਂ ਫਿਰ ਮੈਂ ਗਿਆ ਸੀ ਬੰਬੇ, ਬੰਬੇ ਤੋਂ ਬਾਅਦ ਮੈਂ ਗਿਆ ਸੀ ਕੀਨੀਆ, ਕੀਨੀਆ ਦੇ ਵਿੱਚ ਇੱਕ ਨਰੋਬੀਆ ਪੈਂਦਾ ਆ, ਨਰੋਬੀ ਗਿਆ।
ਹੂੰ ਹਾਂ, ਨੈਰੋਬੀ,
ਨਰੋਬੀ ਤੋਂ ਬਾਅਦ ਮੈਂ ਗਿਆ ਸੀ ਡਕਾਰ, ਡਕਾਰ ਤੋਂ ਬਾਅਦ ਮੈਂ ਗਿਆ ਸੀ ਐਮਸਟਰਡੈਮ।
ਐਮਸਟਰਡਮ।
ਇਹ ਇੱਥੋਂ ਤੱਕ ਮੇਰੀਆਂ ਫਲਾਈਟਾਂ ਹੋਈਆਂ ਸੀ ਐਮਸਟਰਡੈਮ ਤੱਕ। ਐਮਸਟਰਡੈਮ ਤੋਂ ਬਾਅਦ, ਐਮਸਟਰਡੈਮ ਤੋਂ ਫਿਰ ਮੇਰੀ ਫਲਾਈਟ ਜਿਹੜੀ ਹੋਈ ਸੀ ਨਾ, ਉਹ ਜਾ ਕੇ ਸੁਰੀਨੇਮ ਤੱਕ ਹੋ ਗਈ ਸੀ। ਸੁਰੀਨੇਮ ਤੱਕ ਮੈਂ ਫਲਾਈਟ 'ਤੇ ਗਿਆ। ਜਦੋਂ ਸੁਰੀਨੇਮ ਪਹੁੰਚ ਗਿਆ, ਉਸ ਤੋਂ ਬਾਅਦ ਇਹਨਾਂ ਨੇ ਇਹ ਕਿਹਾ ਕਿ ਅੱਗੇ ਤੁਹਾਨੂੰ ਜਦੋਂ ਬਾਹਰ ਨਿਕਲੋਗੇ ਏਅਰਪੋਰਟ 'ਤੇ, ਉੱਥੇ ਡੌਂਕਰ ਖੜ੍ਹਾ ਹੋਏਗਾ, ਤੁਹਾਡੇ ਫੋਨ ਦੇ ਉੱਤੇ ਫੋਟੋ ਆ ਜਾਊਗੀ। ਫੋਨ ਦੇ ਉੱਤੇ ਡੌਂਕਰ ਦੀ ਫੋਟੋ ਪਾ ਦਿੱਤੀ ਵੀ ਆਹ ਡੌਂਕਰ ਅਸੀਂ ਵੇਖਿਆ, ਅੱਗੇ ਗੱਡੀ ਨੰਬਰ ਉਹਨਾਂ ਨੇ ਪਾ ਦਿੱਤਾ ਸੀ, ਅੱਗੇ ਗੱਡੀ ਖੜ੍ਹੀ ਸੀ, ਗੱਡੀ ਦੇ ਵਿੱਚ ਉਹਨੇ ਬਿਠਾਇਆ। ਉੱਥੋਂ ਫਿਰ ਅਸੀਂ ਸੁਰੀਨੇਮ ਤੋਂ ਅਸੀਂ ਗਏ ਗੁਆਨਾ ਗੱਡੀ 'ਤੇ। ਜਦੋਂ ਭਾਜੀ ਗੱਡੀ ਦੇ ਵਿੱਚ ਜਾਈਦਾ ਆ ਨਾ, ਕੰਟਰੀ ਇਹ ਜਿਹੜੀਆਂ ਕੰਟਰੀਆਂ ਸੀ ਨਾ, ਚਲੋ ਤੁਹਾਨੂੰ ਮੈਂ ਪਹਿਲਾਂ ਕੰਟਰੀਆਂ ਦੱਸ ਦਿੰਦਾ, ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਦਿੰਦਾ ਵੀ ਅਸੀਂ ਕਿੱਦਾਂ ਗਏ ਹਾਂ। ਸੂਰੀਨੇਮ ਤੋਂ ਗੁਆਨਾ ਗਿਆ ਸੀ ਅਤੇ ਗੁਆਨਾ ਤੋਂ ਬਾਅਦ ਬੋਲੀਵੀਆ ਗਏ। ਬੋਲੀਵੀਆ ਤੋਂ ਬਾਅਦ ਅਸੀਂ ਪੇਰੂ ਗਏ ਹਾਂ। ਪੇਰੂ ਤੋਂ ਬਾਅਦ ਅਸੀਂ ਬ੍ਰਾਜ਼ੀਲ ਗਏ ਹਾਂ। ਬ੍ਰਾਜ਼ੀਲ ਤੋਂ ਬਾਅਦ ਐਕੁਆਡੋਰ ਗਏ ਹਾਂ। ਐਕੁਆਡੋਰ ਤੋਂ ਬਾਅਦ ਕੋਲੰਬੀਆ ਲੈ ਕੇ ਗਏ ਆ। ਕੋਲੰਬੀਆ ਤੋਂ ਬਾਅਦ ਅਸੀਂ ਪਨਾਮਾ ਗਏ ਹਾਂ। ਪਨਾਮਾ ਤੋਂ ਬਾਅਦ ਪਨਾਮਾ ਸਿਟੀ ਆ। ਪਨਾਮਾ ਸਿਟੀ ਤੋਂ ਬਾਅਦ ਕੋਸਟਾਰੀਕਾ, ਕੋਸਟਾਰੀਕਾ ਤੋਂ ਬਾਅਦ ਆ ਜਾਂਦਾ ਹੈ ਹੁੰਡਰਸ, ਹੁੰਡਰਸ ਤੋਂ ਬਾਅਦ ਆ ਜਾਂਦਾ ਹੈ ਨਿਕਾਰਾਗੁਆ, ਨਿਕਾਰਾਗੁਆ ਤੋਂ ਬਾਅਦ ਗੁਆਟੇਮਾਲਾ ਆ ਜਾਂਦਾ ਹੈ, ਗੁਆਟੇਮਾਲਾ ਤੋਂ ਬਾਅਦ ਮੈਕਸੀਕੋ ਆ ਜਾਂਦਾ ਹੈ, ਮੈਕਸੀਕੋ ਤੋਂ ਬਾਅਦ ਯੂ ਐਸ ਏ ਆ ਜਾਂਦਾ ਹੈ। ਅਤੇ ਜਦੋਂ ਅਸੀਂ ਸੂਰੀਨੇਮ ਤੋਂ ਇਹਨਾਂ ਨੇ ਗੱਡੀਆਂ ਦੇ ਵਿੱਚ ਸਾਨੂੰ ਬਿਠਾ ਲਿਆ ਨਾ, ਇਹ ਕਮ ਸੇ ਕਮ ਵੀ ਚਾਰ ਚਾਰ ਦਿਨ ਦਾ ਰਸਤਾ ਆ। ਦਸ ਦਸ ਬੰਦੇ ਉਹਦੇ ਵਿੱਚ, ਚਾਰ ਕਿ ਜਾਂ ਪੰਜ ਬੰਦੇ ਬਹਿਣ ਦੀ ਮਤਲਬ ਗੁੰਜਾਇਸ਼ ਹੁੰਦੀ ਗੱਡੀ, ਜਿਹਦੇ ਵਿੱਚ ਇਹ ਪੰਦਰਾਂ ਪੰਦਰਾਂ ਵੀਹ ਵੀਹ ਬੰਦੇ ਬਿਠਾ ਦਿੰਦੇ ਆ। ਬਿਲਕੁਲ ਹੀ ਗੋਡੇ ਜੁੜੇ ਹੁੰਦੇ ਆ। ਜੇ ਕਿਸੇ ਨੇ ਬਾਥਰੂਮ ਕਰਨਾ ਆ, ਬੋਤਲ ਦੇ ਦਿੰਦੇ ਵੀ ਵਿੱਚੇ ਹੀ ਬੋਤਲ ਦੇ, ਇੱਥੇ ਬਾਥਰੂਮ ਕਰ ਲਾ, ਗੱਡੀ ਨਹੀਂ ਰੁਕਣੀ। ਕਿਉਂਕਿ ਚਾਰ ਚਾਰ ਦਿਨ ਗੱਡੀ ਦਾ ਸਫ਼ਰ ਹੁੰਦਾ ਆ, ਵਿੱਚੇ ਹੀ ਕੱਢੀ ਜਾਂਦਾ ਮਿੱਟੀ ਧੂੜ, ਵਿੱਚੇ ਵਿੱਚੇ ਬਿਸਕੁਟ ਖਾਈ ਜਾਣੇ ਆ, ਮਾੜੀ ਮੋਟੀ ਕੋਈ ਟੌਫੀਆਂ ਦੇ ਦਿੰਦੇ। ਬੰਦਾ ਬਸ ਇੱਦਾਂ ਹੀ ਜਾਂਦਾ ਵਾ। ਜਿੰਨੀਆਂ ਵੀ ਕੰਟਰੀਆਂ ਕ੍ਰੋਸ ਕੀਤੀਆਂ, ਇੱਦਾਂ ਕੀਤੀਆਂ। ਫਿਰ ਇਸ ਤੋਂ ਬਾਅਦ ਮੈਨੂੰ ਨਹੀਂ ਪਤਾ ਬਾਕੀਆਂ ਨਾਲ ਕੀ ਹੋਇਆ। ਮੈਂ ਫਿਰ ਐਕੁਆਡੋਰ ਦੇ ਵਿੱਚ ਮੇਰੇ ਏਜੰਟ ਨੇ ਸੱਤਰ ਦਿਨ ਰੋਕ ਛੱਡਿਆ ਵਾ ਐਕੁਆਡੋਰ। ਕਹਿੰਦੇ ਸੀਗੇ ਕਿ ਉਦੋਂ ਪਨਾਮਾ ਦੇ ਵਿੱਚ ਸਖਤਾਈ ਸੀ, ਪਨਾਮਾ ਤੋਂ ਵੀ ਬੰਦੇ ਡਿਪੋਰਟ ਹੋ ਰਹੇ ਸੀਗੇ ਅਤੇ ਕਹਿੰਦੇ ਵੀ ਅਜੇ ਬੈਠ ਜਾ ਇੱਥੇ।
ਜੀ।
ਅਤੇ ਪਨਾਮਾ ਦੇ ਵਿੱਚ ਜਦੋਂ ਮੈਨੂੰ ਐਕੁਆਡੋਰ ਰੱਖਿਆ ਨਾ, ਉੱਥੇ ਦੇ ਹਾਲਾਤ ਇੱਦਾਂ ਦੇ ਸੀ ਕਿ ਮੈਂ ਸੱਤਰ ਦਿਨ ਮੈਗੀ ਖਾਧੀ ਆ। ਸਵੇਰੇ ਵੀ ਮੈਗੀ ਖਾਂਦਾ ਹਾਂ ਅਤੇ ਸ਼ਾਮ ਨੂੰ ਵੀ ਮੈਗੀ ਖਾਂਦਾ। ਜੇ ਮੈਂ ਮੈਗੀ ਨਹੀਂ ਖਾਂਦਾ ਤਾਂ ਤਾਂ ਮੈਂ ਭੁੱਖਾ ਮਰਦਾ ਹਾਂ, ਜੇ ਖਾਂਦਾ ਹਾਂ ਤਾਂ ਢਿੱਡ ਪੀੜ ਹੁੰਦੀ ਸੀ। ਪਰ ਖਾਣੀ ਪੈਂਦੀ ਸੀ ਵੀ ਗੁਜ਼ਾਰਾ ਕਰਨਾ ਪੈਣਾ ਸੀ ਔਖੇ ਸੌਖੇ। ਅੱਜ ਭੇਜ ਦੇਣਾ, ਕੱਲ੍ਹ ਭੇਜ ਦੇਣਾ ਤੈਨੂੰ, ਅੱਜ ਭੇਜ ਦੇਣਾ, ਕੱਲ੍ਹ ਭੇਜ ਦੇਣਾ।
ਸੱਤਰ ਦਿਨ ਬੰਧਕ ਬਣਾ ਕੇ ਰੱਖਿਆ ਤੁਹਾਨੂੰ।
ਸੱਤਰ ਦਿਨ ਬਹੁਤ ਔਖੇ ਕੱਢੇ ਅਸੀਂ।
ਅੱਛਾ, ਇਹ ਅੰਮ੍ਰਿਤਧਾਰੀ ਤੋਂ ਗੈਰ ਅੰਮ੍ਰਿਤਧਾਰੀ ਹੋਣ ਦਾ ਸਫ਼ਰ ਕਿਵੇਂ ਸ਼ੁਰੂ ਹੋਇਆ?
ਇਹ ਭਾਜੀ ਜਦੋਂ ਮੈਂ ਮੈਕਸੀਕੋ ਚਲ ਗਿਆ ਨਾ, ਸਾਰੀਆਂ ਕੰਟਰੀਆਂ ਪਾਰ ਕਰ ਲਈਆਂ ਸੀ, ਜਦੋਂ ਪਤਾ ਸੀਗਾ ਕਿ ਮੈਕਸੀਕੋ ਤੋਂ ਮੈਂ ਹੁਣ ਅਮਰੀਕਾ ਐਂਟਰ ਹੋਣਾ ਆ, ਉਦੋਂ ਨਾ ਮੈਕਸੀਕੋ ਤੋਂ ਇੱਕ ਜਹਾਜ਼ ਜਾਂਦਾ ਆ, ਫਲਾਈਟ ਹੁੰਦੀ ਸਾਡੀ ਤਿੰਨ ਘੰਟੇ ਦੀ, ਤੇਜਵਾਨਾ ਤੱਕ ਫਲਾਈਟ ਹੋਣੀ ਹੁੰਦੀ ਆ। ਉਹਦੇ ਵਿੱਚ ਏਜੰਟ ਨੇ ਡੋਂਕਰ ਨੂੰ ਦੱਸਿਆ ਹੈਗਾ, ਡੋਂਕਰ ਅੱਗੋਂ ਕਹਿੰਦਾ ਕਿ ਬਾਕੀ ਮੇਰੇ ਨਾਲ ਜਿੰਨੇ ਵੀ ਉਹ ਸਾਰੇ ਕਲੀਨ ਸ਼ੇਵ ਹੀ ਬੰਦੇ, ਅਤੇ ਉਹਨਾਂ ਨੂੰ ਇਹ ਸੀ ਕਿ ਇਸ ਬੰਦੇ ਦੀ ਵਜ੍ਹਾ ਕਰਕੇ ਬਾਕੀ ਬੰਦੇ ਨਾ ਫਸਣ। ਅਤੇ ਮੈਨੂੰ ਕਹਿੰਦੇ ਸੀ ਵੀ ਕਲੀਨ ਸ਼ੇਵ ਕਰਨੀ ਪੈਣੀ ਆ। ਮੈਂ ਕਿਹਾ ਮੈਂ ਅੰਮ੍ਰਿਤਧਾਰੀ ਹਾਂ।
ਕਹਿੰਦੇ ਫਿਰ ਜੇ ਦਾੜ੍ਹੀ ਨਹੀਂ ਕੱਟਦੇ ਤਾਂ ਉੱਥੇ ਕਿਸੇ ਦੀ ਕੋਈ ਚੱਲਦੀ ਨਹੀਂ ਆ। ਉਹ ਕਮਰੇ ਦੇ ਅੰਦਰ ਵਾੜ ਕੇ ਅਤੇ ਕੁੱਟਦੇ ਆ, ਲੱਤਾਂ ਬਾਹਾਂ ਮਾਰਦੇ। ਮੇਰੇ ਕੋਲ ਇਸ ਟਾਈਮ ਵੀਡੀਓ ਵੀ ਹੈਗੀ ਜਿਹੜੇ ਕਮਰੇ ਦੇ ਵਿੱਚ ਮੈਨੂੰ ਬੰਦ ਕਰ ਰੱਖਿਆ ਇਹਨਾਂ ਨੇ। ਮੇਰੇ ਕੋਲ ਫੋਨ ਵੀ ਖੋਹ ਲਿਆ ਵੀ ਜਾਂ ਤਾਂ ਤੂੰ ਦਾੜ੍ਹੀ ਕਟਾ ਲਾ ਆਪਣੀ, ਜੇ ਨਹੀਂ ਦਾੜ੍ਹੀ ਕਟਾਉਣੀ ਤਾਂ ਤੈਨੂੰ ਇੱਥੇ ਅੰਦਰ ਬੰਦ ਕਰਕੇ ਰੱਖਾਂਗੇ। ਦੋ ਤਿੰਨ ਦਿਨ ਮੈਨੂੰ ਇਹਨਾਂ ਨੇ ਅੰਦਰ ਬੰਦ ਕਰਕੇ ਰੱਖਿਆ ਵਾ ਅਤੇ ਕਮ ਸੇ ਕਮ ਮੇਰੇ ਕੋਲ ਇਹਨਾਂ ਨੇ ਅੱਠ ਨੌ ਦਿਨ ਫੋਨ ਆਪਣੇ ਕੋਲ ਰੱਖਿਆ, ਫੋਨ ਨਹੀਂ ਦਿੱਤਾ। ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਯਾਰ ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਮੈਂ ਕਰ ਲੈਂਦਾ ਵਾਂ, ਪਰ ਮੈਨੂੰ ਨਾਲ ਹੀ ਭੇਜ ਦਿਓ। ਉਸ ਤੋਂ ਬਾਅਦ ਮੈਂ ਫਿਰ ਇੱਕ ਮੁੰਡੇ ਨੂੰ ਇਹਨਾਂ ਨੇ ਮਸ਼ੀਨ ਮੰਗਵਾ ਕੇ ਅਤੇ ਮੇਰੀ ਕਲੀਨ ਸ਼ੇਵ ਕੀਤੀ ਸੀ ਉੱਥੇ। ਰੋਣ ਤਾਂ ਚਲੋ ਮੈਨੂੰ ਬਹੁਤ ਆਇਆ, ਹੁਣ ਮੈਂ ਕੀ ਕਰਦਾ, ਕਿਉਂਕਿ ਮੈਂ ਬਹੁਤ ਦੂਰ ਇਹੋ ਜਿਹੀ ਜਗ੍ਹਾ 'ਤੇ ਹਾਲਾਤਾਂ ਦੇ ਵਿੱਚ ਫਸਿਆ ਹਾਂ ਵੀ ਮੇਰੀ ਉੱਥੇ ਵਾਹ ਪੇਸ਼ ਨਹੀਂ ਚੱਲਦੀ। ਜੇ ਅਸੀਂ ਨਹੀਂ ਕੁਛ ਕਰਦੇ ਤਾਂ ਕੁੱਟਦੇ ਮਾਰਦੇ ਸੀਗੇ ਉਹ, ਸ਼ਰਾਬ ਪੀ ਲੈਂਦੇ ਸੀ, ਗਾਣੇ ਲਾਈ ਜਾਂਦੇ ਸੀ, ਕਿਰਪਾਨਾਂ ਜਿਹੀਆਂ ਲੈ ਕੇ ਲਾਗੇ ਤੁਰੇ ਫਿਰਦੇ ਸੀਗੇ। ਉੱਥੋਂ ਫਿਰ ਭਾਅ ਜੀ ਮੇਰੀ ਜਦੋਂ ਕਲੀਨ ਸ਼ੇਵ ਹੋ ਗਈ ਨਾ ਤਾਂ ਫਲਾਈਟ ਕੈਂਸਲ ਹੋ ਗਈ। ਉਸ ਤੋਂ ਬਾਅਦ ਦੂਜੀ ਵਾਰੀ ਫਿਰ ਮੇਰੀ ਕਲੀਨ ਸ਼ੇਵ ਕਰਾਈ ਜਦੋਂ ਦਾੜ੍ਹੀ ਆ ਗਈ ਆ, ਫਿਰ ਫਲਾਈਟ ਕੈਂਸਲ ਹੋ ਗਈ ਅਤੇ ਤੀਜੀ ਵਾਰੀ ਫਿਰ ਦਾੜ੍ਹੀ ਕੱਟਣ ਲੱਗੇ। ਮੈਂ ਕਿਹਾ ਯਾਰ ਮੈਂ ਦਾੜ੍ਹੀ ਹੁਣ ਨਹੀਂ ਕੱਟਣੀ, ਵੀ ਥੋੜ੍ਹੀ ਜਿਹੀ ਮੇਰੀ ਦਾੜ੍ਹੀ ਰਹਿਣ ਦਿਓ, ਵੀ ਚੰਗੇ ਨਹੀਂ ਲੱਗੀਦਾ, ਵੀ ਕੱਲ੍ਹ ਨੂੰ ਮੈਂ ਵੀਡੀਓ ਕਾਲ ਕਰਨੀ ਕਿਤੇ ਦੱਸਣਾ ਪੈਂਦਾ ਆ। ਫਿਰ ਮੇਰੀ ਥੋੜ੍ਹੀ ਜਿਹੀ ਦਾੜ੍ਹੀ ਰੱਖੀ। ਉਸ ਤੋਂ ਬਾਅਦ ਇਹਨਾਂ ਨੇ ਮੇਰੀ ਫਲਾਈਟ ਕਰਾਈ, ਫਿਰ ਤੇਜੂਆਨਾ ਗਏ ਆ। ਤੇਜੂਆਨਾ ਅਸੀਂ ਪੱਚੀ ਜਨਵਰੀ ਨੂੰ ਪਹੁੰਚ ਗਏ ਸੀ। ਉੱਥੇ ਫਿਰ ਦੋ ਦਿਨ ਅਸੀਂ ਹੋਟਲ ਦੇ ਵਿੱਚ ਰਹੇ ਹਾਂ। ਫਿਰ ਹੋਟਲ ਦੇ ਵਿੱਚ ਫਿਰ ਡੋਂਕਰ, ਉੱਥੇ ਡੋਂਕਰ ਦੀ ਗੱਡੀ ਆਉਂਦੀ ਆ ਸਤਾਈ ਤਰੀਕ ਨੂੰ। ਸਤਾਈ ਜਨਵਰੀ ਨੂੰ ਫਿਰ ਇਹਨਾਂ ਨੇ ਸਾਡਾ ਬਾਰਡਰ ਕ੍ਰੋਸ ਕਰਾ ਦਿੱਤਾ ਹੈ, ਜਿਹੜਾ ਕਿ ਤੁਹਾਨੂੰ ਮੈਂ ਪਹਿਲੋਂ ਦੱਸ ਚੁੱਕਾ ਹਾਂ ਵੀ ਪੁਲਿਸ ਉੱਥੇ ਜਾ ਕੇ ਫੜ ਲੈਂਦੀ ਹੈ। ਜਦੋਂ ਅਸੀਂ ਕ੍ਰੋਸ ਹੋਏ ਸੀ, ਹੈਲੀਕੈਪਟਰ ਆਇਆ ਸੀਗਾ, ਹੈਲੀਕੈਪਟਰ ਉੱਪਰ ਘੁੰਮਦਾ ਸੀਗਾ ਅਤੇ ਪੁਲਿਸ ਦੀਆਂ ਚਾਰੇ ਪਾਸੇ ਅੱਗੇ ਗੱਡੀਆਂ ਆਈਆਂ ਸੀਗੀਆਂ। ਮਿੰਟੋ ਮਿੰਟ ਗੱਡੀਆਂ 'ਚੋਂ ਆਏ ਨਿਕਲ ਕੇ ਬਸ ਫੜ ਕੇ ਸਾਨੂੰ।
ਅੱਛਾ, ਰਸਤੇ 'ਚ ਕਿਸ ਤਰ੍ਹਾਂ ਦੀ ਦਿੱਕਤ, ਕਿਹੜੇ ਕਿਹੜੇ ਰਸਤੇ ਸੀ? ਜਿਸ ਤਰ੍ਹਾਂ ਨਹਿਰ ਦੀ ਗੱਲ ਕੀਤੀ ਜਾਂਦੀ, ਕੀ ਕੁਛ ਰਸਤੇ 'ਚ ਸੀਗਾ?
ਸਰ ਤਕਰੀਬਨ ਹੀ ਜਿਹੜਾ ਸੁਰੀਨੇਮ ਤੋਂ ਰਸਤਾ ਸ਼ੁਰੂ ਹੋ ਜਾਂਦਾ ਹੈ ਨਾ ਮੈਕਸੀਕੋ ਤੱਕ, ਪੂਰਾ ਜੰਗਲੀ ਇਲਾਕਾ ਆ, ਵਿੱਚ ਸੜਕ ਆ, ਜਿਵੇਂ ਕਹਿ ਨਹੀਂ ਦਿੰਦੇ ਵੀ ਆਪਣੇ ਪਿੰਡਾਂ 'ਚ ਪਿਆ ਹੁੰਦਾ ਟੁੱਟੀ ਫੁੱਟੀ ਸੜਕ, ਬਜਰੀ ਜੀ, ਇੱਦਾਂ ਹੀ ਆ।
ਹਾਂ, ਟੋਟਾ ਪਿਆ ਜਿਹੜਾ ਹੁੰਦਾ।
ਗੱਡੀਆਂ ਉੱਡਦੀਆਂ ਜਾਂਦੀਆਂ, ਕੋਈ ਨਹੀਂ ਕਿਸੇ ਨੂੰ ਮਤਲਬ ਨਾ ਰੋਕਣਾ। ਰਸਤੇ ਦੇ ਵਿੱਚ ਜਦੋਂ ਸਭ ਤੋਂ ਜ਼ਿਆਦਾ ਤੰਗੀ ਸਾਨੂੰ ਪਨਾਮਾ ਦੇ ਵਿੱਚ ਆਈ ਜੇ। ਪਨਾਮਾ ਦੇ ਵਿੱਚ ਇੱਦਾਂ ਦੇ ਹਾਲਾਤ ਹੋਏ ਆ ਕਿ ਪਹਾੜੀ ਇਲਾਕਾ ਵੀ ਵਿੱਚ ਹੈਗਾ ਵਾ, ਚਿੱਕੜ ਵੀ ਹੈਗਾ ਆ। ਮੇਰੇ ਕੋਲ ਵੀਡੀਓ ਵੀ ਹੈਗੀਆਂ, ਮੈਂ ਵੀਡੀਓ ਉਹ ਬਣਾਈਆਂ ਹੋਈਆਂ ਕਿ ਜਿ ਜਿੱਥੋਂ ਤੱਕ ਮੇਰੇ ਕੋਲ ਬਣ ਸਕਦੀਆਂ ਸੀ। ਜਿਹੜੀਆਂ ਮੇਰੇ ਕੋਲ ਨਹੀਂ ਬਣੀਆਂ ਉਹ ਮਤਲਬ ਮੈਂ ਫੋਨ ਮਤਲਬ।
ਕਿੰਨੀਆਂ ਨਹਿਰਾਂ ਪਾਰ ਕੀਤੀਆਂ ਸੀ?
ਸਰ ਨਹਿਰਾਂ ਪਨਾਮਾ ਦੇ ਵਿੱਚ ਜਿਹੜੀਆਂ ਮੈਂ ਕ੍ਰੋਸ ਕੀਤੀਆਂ ਵਾ ਉਹ ਬਤਾਲੀ ਨਹਿਰਾਂ ਜੇ, ਫੋਰਟੀ ਟੂ। ਕੋਈ ਮਤਲਬ ਗੋਡਿਆਂ ਤੱਕ ਪਾਣੀ ਸੀ, ਕੋਈ ਇੱਥੇ ਤੱਕ, ਕੋਈ ਇੱਥੇ ਤੱਕ। ਇਹ ਸਮਾਨ ਜਿਹੜਾ ਕਿੱਟ ਸੀ ਉਹ ਅਸੀਂ ਮੋਢਿਆਂ 'ਤੇ ਰੱਖ ਰੱਖ ਕੇ ਅਤੇ ਫਿਰ ਨਿਕਲੇ ਵਿੱਚੋਂ। ਕਈ ਜਗ੍ਹਾ 'ਤੇ ਗੋਡਿਆਂ ਗੋਡਿਆਂ ਤੱਕ ਚਿੱਕੜ ਸੀ, ਦਲਦਲ ਵੀ ਸੀ ਹੈਗੀ ਜੀ। ਮੇਰੇ ਕੋਲ ਜਾਨਵਰ ਜਦੋਂ ਅਸੀਂ ਕਿਸ਼ਤੀਆਂ ਦੇ ਰਾਹੀਂ ਵਿੱਚੋਂ ਲੰਘੇ ਨਾ, ਕੋਈ ਸਫ਼ਰ ਅਸੀਂ ਕਿਸ਼ਤੀਆਂ ਰਾਹੀਂ ਵੀ ਕੀਤਾ ਵਾ, ਉਹ ਮਗਰਮੱਛ ਵੀ ਅਸੀਂ ਦੇਖੇ ਉੱਥੇ।
ਕੋਈ ਜਾਨਵਰ, ਕੋਈ ਜਾਨਵਰ ਵੀ ਵਿੱਚੋਂ?
ਬਹੁਤ ਮਾੜੀ ਹਾਲਤ ਸੀ, ਪਰ ਸਾਨੂੰ ਇਹ ਸੀ ਕਿ ਹੁਣ ਕਿਸ ਤਰੀਕੇ ਇੱਥੋਂ ਨਿਕਲੀਏ, ਫਸ ਤੇ ਗਏ ਹਾਂ।
ਹੂੰ। ਤੇ ਕੁਝ ਔਰਤਾਂ ਵੀ ਨਾਲ ਸੀ?
ਔਰਤਾਂ ਜ਼ਿਆਦਾਤਰ ਜਿੰਨੀਆਂ ਔਰਤਾਂ ਆ ਨਾ, ਉਹ ਉੱਧਰ ਮੈਕਸੀਕਨ ਏਰੀਏ ਦੀਆਂ, ਜਿਵੇਂ ਕੋਲੰਬੀਆ ਹੋ ਗਿਆ, ਐਕੁਆਡੋਰ ਹੋ ਗਿਆ, ਜਿਨ੍ਹਾਂ ਨੂੰ ਮਤਲਬ ਉਹ ਰਸਤੇ ਦਾ ਥੋੜ੍ਹਾ ਬਹੁਤਾ ਪਤਾ ਆ।
ਹੂੰ।
ਅਤੇ ਸਾਡੇ ਨਾਲ ਤਾਂ ਕੋਈ ਇੰਡੀਅਨ ਨਹੀਂ ਸੀ ਹੈਗੀ ਉੱਧਰ ਕੋਲੰਬੀਆ ਸਾਈਡ ਦੀ ਜਾਂ ਬ੍ਰਾਜ਼ੀਲ ਜਾਂ ਐਕੁਆਡੋਰ ਸਾਈਡ ਦੀਆਂ ਹੈਗੀਆਂ ਸੀਗੀਆਂ ਇੱਕ ਦੋ ਕੁੜੀਆਂ।
ਅੱਛਾ, ਇਹ ਕਿ- ਕਿ ਬਤਾਲੀ ਨਹਿਰਾਂ ਪਾਰ ਕਰਨਾ ਹੈ ਕੋਈ ਸੌਖਾ ਕੰਮ ਨਹੀਂ ਹੈ, ਬਹੁਤ ਔਖਾ ਕੰਮ ਹੈ।
ਇਹ ਅਸਲ ਦੇ ਵਿੱਚ ਜਿਹੜੀਆਂ ਇਹ ਬਤਾਲੀ ਨਹਿਰਾਂ ਆ ਨਾ, ਇਹ ਅਸੀਂ ਕੀਤੀਆਂ ਜੇ ਗਿਆਰਾਂ ਤੋਂ ਲੈ ਕੇ ਤੇਰ੍ਹਾਂ ਦਿਨਾਂ ਦੇ ਵਿੱਚ ਵਿੱਚ ਪਨਾਮਾ ਕ੍ਰੋਸ ਜਿਹੜਾ ਪੂਰਾ ਕੀਤਾ ਆ।
ਹੂੰ।
ਸਫ਼ਰ ਬਹੁਤ ਲੰਬਾ ਸੀ, ਸਵੇਰੇ ਚੱਲੀਦਾ ਸੀਗਾ, ਚੱਲਦੇ ਚੱਲਦੇ ਜਦੋਂ ਘੰਟਾ ਕੁ ਚੱਲ ਲਈਦਾ ਸੀ ਤਾਂ ਫਿਰ ਡੌਂਕਰ ਬ੍ਰੇਕ ਕਰਾ ਦੇ ਹੁੰਦੇ ਸੀ, ਜਿਹਦੇ ਕੋਲ ਬਿਸਕੁਟ ਸੀ ਜਾਂ ਕਿਸੇ ਕੋਲ ਟੋਫੀ ਜਾਂ ਕੋਈ ਪਾਣੀ ਪੂਣੀ ਪੀ ਲੈਂਦਾ ਸੀਗਾ। ਕਿਸੇ ਵੇਲੇ ਤਾਂ ਇੰਨਾ ਜ਼ਿਆਦਾ ਰਸਤਾ ਤੰਗ ਸੀ ਕਿ ਲੋਕ ਜਿਨ੍ਹਾਂ ਕੋਲ ਪਾਣੀ ਵੀ ਹੁੰਦਾ ਹੈ ਨਾ, ਉਹ ਪਾਣੀ ਵੀ ਸੁੱਟ ਦਿੰਦੇ ਆ ਵੀ ਯਾਰ ਤੁਰਿਆ ਨਹੀਂ ਜਾਂਦਾ, ਵੀ ਪਾਣੀ ਨਹਿਰਾਂ 'ਚੋਂ ਪੀ ਲਾਂਗੇ ਗੰਦਾ ਮੰਦਾ, ਅਤੇ ਗੰਦਾ ਪਾਣੀ ਪੀ ਲੈਂਦੇ ਹੈਗੇ ਜੀ।
ਗੰਦਾ ਪਾਣੀ ਪੀਤਾ?
ਅਤੇ ਜਿੰਨਾ ਕੋਲ ਸਮਾਨ ਕੋਈ ਕੱਪੜੇ ਹੀ ਵਿੱਚ, ਜਿਨ੍ਹਾਂ ਨੇ ਅੱਗੇ ਜਾ ਕੇ ਆਪਣੇ ਮਤਲਬ ਬਦਲੀ ਕਰਨੇ ਹੁੰਦੇ ਆ, ਉਹ ਵੀ ਕੱਪੜੇ ਸੁੱਟ ਦਿੰਦੇ ਆ ਕਿ ਛੱਡੋ ਪਰਾਂ ਯਾਰ, ਕਿਤੇ ਰਸਤੇ 'ਚ ਨਾ ਮਰ ਮੁਰ ਜਾਈਏ, ਕਿਉਂਕਿ ਰਸਤਾ ਬਹੁਤ ਜ਼ਿਆਦਾ ਲੰਬਾ, ਮੌਤ ਸਿਰ 'ਤੇ ਸੀਗੇ।
ਹੂੰ। ਮੌਤ ਸਿਰ ਤੇ ਸੀ।
ਮੇਰੇ ਕੋਲ ਏ ਟੂ ਜ਼ੈਡ ਵੀਡੀਓ ਬਣਾਈਆਂ ਹੋਈਆਂ ਮੈਂ ਪਨਾਮਾ ਦੀਆਂ ਵੀ ਮਤਲਬ ਕੀ ਹਾਲਾਤ ਆ ਪਨਾਮਾ ਦੇ।
ਹੂੰ। ਅੱਛਾ ਸਰ, ਟੋਟਲ ਹੁਣ ਤੁਹਾਡੀ ਅਮਾਊਂਟ ਜਿਹੜੀ ਲੱਗੀ ਉਹ ਕਿੰਨੀ ਲੱਗੀ ਹੈ?
ਸਰ ਟੋਟਲ ਅਮਾਊਂਟ ਜਿਹੜੀ ਆ ਨਾ ਮੇਰੀ, ਮੈਂ ਵੀਹ ਲੱਖ ਰੁਪਈਆ ਇਹਨਾਂ ਨੂੰ ਸੁਰੀਨੇਮ ਜਾ ਕੇ ਦੇ ਦਿੱਤਾ ਸੀ ਅਤੇ ਬਾਕੀ ਜਿਹੜਾ ਇਹਨਾਂ ਨੇ ਵੀਹ ਲੱਖ ਰੁਪਈਆ ਜਿਹੜਾ ਹੈ ਨਾ, ਉਹ ਮਤਲਬ ਥੋੜ੍ਹਾ ਸਟੈਪ ਵਾਈਜ਼ ਲੈ ਲਿਆ, ਜਿੱਦਾਂ ਐਕੁਆਡੋਰ ਅੱਧੇ ਕੁ ਲੈ ਲਏ ਆ ਅਤੇ ਮੈਕਸੀਕੋ ਜਾ ਕੇ ਇਹਨਾਂ ਨੇ ਨਾ ਮੇਰੇ ਕੋਲ ਪੂਰੇ ਮਤਲਬ ਚਾਲੀ ਲੱਖ ਰੁਪਈਆ ਲੈ ਲਿਆ ਸੀ।
ਹੂੰ।
ਫਿਰ ਮੈਂ ਇਹਨਾਂ ਨਾਲ ਇੰਨੀ ਗੱਲ ਕੀਤੀ, ਮੈਨੂੰ ਇਹ ਕਹਿੰਦੇ ਵੀ ਅੱਗੇ ਕੰਮ ਟਾਈਟ ਚੱਲ ਰਿਹਾ ਵਾ ਕਿ ਡੋਨਾਲਡ ਟਰੰਪ ਆ ਗਿਆ ਰਾਸ਼ਟਰਪਤੀ, ਉਹਨੇ ਬੈਕ ਮਾਰਨੇ ਆ ਬੰਦੇ ਅਤੇ ਤੈਨੂੰ ਸੇਫ ਲੰਘਾ ਦਿੰਦੇ ਆ। ਸੇਫ ਦਾ ਮਤਲਬ ਇਹ ਹੁੰਦਾ ਕਿ ਜਦੋਂ ਬੰਦਾ ਕ੍ਰੋਸ ਹੋ ਜਾਂਦਾ ਹੈ ਨਾ ਕੰਧ, ਉਹ ਫਿਰ ਪੁਲਿਸ ਦੇ ਹੱਥ ਆ ਜਾਂਦਾ ਆ। ਅਤੇ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਪੁਲਿਸ ਫੜ ਕੇ ਡਿਪੋਰਟ ਕਰ ਰਹੀ ਆ। ਅਤੇ ਮੈਨੂੰ ਇਹਨਾਂ ਨੇ ਇਹ ਕਿਹਾ ਕਿ ਜਦੋਂ ਤੂੰ ਕੰਧ ਪਾਰ ਕਰ ਲਏਗਾ ਨਾ, ਤੇਰਾ ਕੰਮ ਹੈ ਵੀ ਔਖਾ ਸੌਖਾ ਹੋ ਕੇ ਸੜਕ ਤੱਕ ਚੱਲ ਜੀ, ਸੜਕ ਤੱਕ ਜਾ ਕੇ ਅਤੇ ਤੈਨੂੰ ਇੱਕ ਡੌਂਕਰ ਦਾ ਨੰਬਰ ਦੇਵਾਂਗੇ, ਉਹ ਨੰਬਰ ਦੇ ਉੱਤੇ ਤੇਰਾ ਕੰਮ ਲੋਕੇਸ਼ਨ ਸੈਂਡ ਕਰ ਦੇਣੀ ਆਪਣੀ, ਉਹ ਉਹ ਸੜਕ ਦੇ ਉੱਤੇ ਡੌਂਕਰ ਆ ਜਾਏਗਾ। ਪਰ
ਪਰ ਤੁਹਾਨੂੰ ਫੌਜ ਫੌਜ ਚੁੱਕ ਕੇ ਲੈ ਗਈ ਉੱਥੋਂ ਦੀ।
ਉਸ ਤੋਂ ਪਹਿਲਾਂ ਸਾਨੂੰ ਫੌਜ ਚੁੱਕ ਕੇ ਲੈ ਗਈ ਸੀ।
ਅੱਛਾ ਸਰ, ਇੱਕ ਅ, ਜਿਸ ਤਰ੍ਹਾਂ ਅ, ਪੈਸੇ ਦੀ ਬਰਬਾਦੀ ਤੁਹਾਡੇ ਹੋਈ, ਪਰ ਜਿਸ ਤਰੀਕੇ ਨਾਲ ਦਸਤਾਰਾਂ ਦੀ ਬੇਅਦਬੀ ਕੀਤੀ ਗਈ, ਉਹ ਕਿੰਨਾ ਖਤਰਨਾਕ?
ਤੁਹਾਨੂੰ ਪਤਾ ਹੈ ਤਾਂ ਗਲਤ ਗੱਲ ਆ, ਹੁਣ ਕੀ ਕਰ ਸਕਦੇ ਆ, ਆਪਣੇ ਦੇਸ਼ ਤੋਂ ਬਾਹਰ ਤਾਂ ਕਿਸੇ ਨੇ ਸਾਡੀ ਸੁਣਨੀ ਵੀ ਨਹੀਂ ਆ।
ਹੂੰ।
ਅਸੀਂ ਦੱਸਿਆ ਵੀ ਉੱਥੇ ਆ ਕੇ ਕਈ ਮੁੰਡੇ ਕੱਲ੍ਹ, ਹੁਣ ਜਦੋਂ ਅਸੀਂ ਡਿਪੋਰਟ ਹੋਏ ਆ ਕੱਲ੍ਹ ਉੱਥੋਂ ਆਪਣੇ।
ਅੱਛਾ, ਇੱਕ ਗੱਲ ਦੱਸੋ ਕਿ ਕੱਲ੍ਹ ਸੰਗਲੀਆਂ ਪਾਈਆਂ ਗਈਆਂ ਸੀ ਤੁਹਾਨੂੰ?
ਬਿਲਕੁਲ ਸਰ। ਸਰ ਮੈਂ ਇਹ ਚੀਜ਼ ਤੁਹਾਡੇ ਨਾਲ ਗੱਲ ਕਰਨੀ ਆ ਕਿ ਜਿਸ ਦਿਨ ਦੋ ਤਰੀਕ ਨੂੰ ਜਹਾਜ਼ ਉਤਰਿਆ ਸੀ ਨਾ, ਲੈਂਡ ਕੀਤਾ ਇੱਥੇ, ਉਹ ਬੰਦਿਆਂ ਦੇ ਹੱਥ ਦੇ ਵਿੱਚ ਵੀ ਘੜੀਆਂ ਲੱਗੀਆਂ ਹੋਈਆਂ ਸੀ, ਲੱਕ ਤੋਂ ਇੱਦਾਂ ਕਰਕੇ ਹੱਥ ਘੜੀਆਂ ਲੱਗੀਆਂ ਹੋਈਆਂ ਸੀ ਅਤੇ ਪੈਰਾਂ ਦੇ ਵਿੱਚ ਵੀ। ਉਹ ਜਦੋਂ ਇਹ ਤੋਂ ਇਹ ਅੰਮ੍ਰਿਤਸਰ ਜਹਾਜ਼ ਲੈਂਡ ਹੋ ਗਿਆ ਆ ਨਾ, ਅੰਮ੍ਰਿਤਸਰ ਜਹਾਜ਼ ਲੈਂਡ ਹੋਣ ਤੋਂ ਬਾਅਦ ਇਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਸਾਡੀ ਬਦਨਾਮੀ ਬਹੁਤ ਜ਼ਿਆਦਾ ਹੋਣੀ ਆ, ਅਤੇ ਜਿਹੜਾ ਦੁਬਾਰਾ ਜਹਾਜ਼ ਆਇਆ ਹੈ ਨਾ, ਜਿਹਦੇ ਵਿੱਚ ਅਸੀਂ ਰਾਤੀ ਆਏ ਹਾਂ ਸਰ, ਇਹਨਾਂ ਨੇ ਕੀ ਕੀਤਾ ਆ, ਅੰਮ੍ਰਿਤਸਰ ਜਹਾਜ਼ ਲੈਂਡ ਹੋਣ ਤੋਂ ਪਹਿਲਾਂ ਅੱਧਾ ਘੰਟਾ ਪਹਿਲੋਂ ਇਹਨਾਂ ਨੇ ਹੱਥ ਘੜੀਆਂ ਅੰਦਰ ਹੀ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਹੈ ਕਿ ਇਹਨਾਂ ਨੂੰ ਪਤਾ ਨਾ ਲੱਗ ਜੇ ਵੀ ਇਹਨਾਂ ਨਾਲ ਮਤਲਬ ਅਸੀਂ ਬਹੁਤ ਗੰਦਾ ਬਿਹੇਵੀਅਰ ਕੀਤਾ ਹੋਇਆ ਹੈ। ਜਹਾਜ਼ ਦੇ ਵਿੱਚ ਹੀ ਇਹਨਾਂ ਨੇ ਹੱਥ ਘੜੀਆਂ ਲਵਾ ਦਿੱਤੀਆਂ, ਬਾਥਰੂਮ ਕਰਨ ਨਹੀਂ ਜਾਣ ਦਿੰਦੇ ਕਿਸੇ ਨੂੰ। ਬਹੁਤ ਪਰੇਸ਼ਾਨ ਕੀਤਾ ਇਹਨਾਂ ਨੇ ਸਾਨੂੰ ਜਹਾਜ਼ ਦੇ ਵਿੱਚ ਵੀ, ਅਸੀਂ ਦੱਸ ਨਹੀਂ ਕੁਛ ਸਕਦੇ। ਰੋਣ ਨੂੰ ਮੇਰਾ ਬੜਾ ਦਿਲ ਕਰਨ ਦਿਆ ਵਾ, ਪਰ ਕੀ ਕਰੀਏ ਹੁਣ, ਸਮਝ ਨਹੀਂ ਲੱਗਦੀ ਕੁਛ। ਬਾਕੀ ਸਰ ਗੱਲ ਇਹ ਹੈ ਕਿ ਜਦੋਂ ਅੰਮ੍ਰਿਤਸਰ ਜਹਾਜ਼ ਉਤਰਨ ਤੋਂ ਪਹਿਲਾਂ ਇਹਨਾਂ ਨੇ ਹੱਥ ਘੜੀਆਂ ਲਵਾ ਦਿੱਤੀਆਂ ਨਾ, ਅੰਮ੍ਰਿਤਸਰ ਜਹਾਜ਼ ਲੈਂਡ ਹੋਇਆ ਜਦੋਂ, ਪੂਰੇ ਜਹਾਜ਼ ਦੇ ਵਿੱਚ ਇਹਨਾਂ ਨੇ ਸਾਨੂੰ ਕੁਛ ਨਹੀਂ ਖਾਣ ਦਿੱਤਾ। ਮੇਰੇ ਹਿਸਾਬ ਕਿਤਾਬ ਨਾਲ ਪੈਂਤੀ ਕੇ ਚਾਲੀ ਘੰਟੇ ਦੀ ਫਲਾਈਟ ਸੀ, ਕੁਛ ਨਹੀਂ ਦਿੱਤਾ, ਪਾਣੀ ਪੂਣੀ ਦੇ ਦਿੰਦੇ ਸੀ। ਜਦੋਂ ਅੰਮ੍ਰਿਤਸਰ ਜਹਾਜ਼ ਲੈਂਡ ਹੋਇਆ, ਪਤਾ ਨਹੀਂ ਇਹਨਾਂ ਨੇ ਕਿੱਥੋਂ ਲਿਫਾਫੇ ਪੈਕ ਕਰਕੇ ਰੱਖੇ, ਜਿਹਦੇ ਵਿੱਚ ਕੋਈ ਨਮਕੀਨ ਵਗੈਰਾ ਸੀ ਅਤੇ ਜਾਂ ਪਾਣੀ ਦੀ ਬੋਤਲ ਸੀ ਅਤੇ ਇੱਕ ਸੇਬ ਸੀ। ਉਹ ਇਹਨਾਂ ਨੇ ਅੰਦਰ ਹੀ ਸਾਨੂੰ ਪੈਕਟ ਫੜਾਤੇ ਕਿ ਜਦੋਂ ਜਹਾਜ਼ 'ਚ ਬਾਹਰ ਨਿਕਲਣਗੇ ਕਿ ਵੇਖਣ ਵਾਲਿਆਂ ਨੂੰ ਪਤਾ ਲੱਗੇ ਵੀ ਇਹਨਾਂ ਨੂੰ ਕੁਛ ਖਾਣ ਨੂੰ ਵੀ ਦਿੱਤਾ।
ਪਰ ਤੁਹਾਨੂੰ ਖਾਣ ਨੂੰ ਕੁਝ ਨਹੀਂ ਦਿੱਤਾ ਗਿਆ।
ਖਾਣ ਨੂੰ ਕੁਛ ਨਹੀਂ ਦਿੱਤਾ। ਲੋਕਾਂ ਨੇ ਉੱਥੇ ਹੀ ਮੁੰਡੇ ਰੌਲਾ ਪਾਉਣ ਲੱਗ ਪਏ ਵੀ ਸੁੱਟ ਦਿਓ ਸਮਾਨ, ਜਦੋਂ ਸਾਨੂੰ ਪਿੱਛੇ ਨਹੀਂ ਕੁਛ ਖਾਣ ਲਈ ਇਹਨਾਂ ਨੇ ਦਿੱਤਾ ਅਤੇ ਹੁਣ ਕੀ ਖਾਣਾ। ਇਹ ਆਪਣਾ ਲੋਕ ਦਿਖਾਵਾ ਦਿਖਾ ਰਹੇ ਆ ਕਿ ਇਹਨਾਂ ਨੂੰ ਪਤਾ ਲੱਗ ਜੇ ਕਿ ਇਹਨਾਂ ਦਾ ਬਹੁਤ ਬਿਹੇਵੀਅਰ ਵਧੀਆ ਕੀਤਾ ਆ, ਪਰ ਲੋਕਾਂ ਨੇ ਉੱਥੇ ਬਹੁਤ ਬਥੇਰਾ ਰੌਲਾ ਪਾਇਆ ਸੀਗਾ।
ਹੂੰ ਤੇ ਫਿਰ ਤੁਸੀਂ ਇੰਡੀਆ ਆ ਕੇ ਹੀ ਰੋਟੀ ਖਾਧੀ?
ਉਹ ਇੰਡੀਆ ਆ ਕੇ ਜਦੋਂ ਆਏ ਨਾ, ਬਹੁਤ ਵਧੀਆ ਸਾਨੂੰ ਸਕੂਨ ਮਿਲਿਆ ਸੀਗਾ, ਜਦੋਂ ਮਤਲਬ ਲੰਗਰ ਪ੍ਰਸ਼ਾਦਾ ਬੜਾ ਵਧੀਆ, ਸਾਡੇ ਸੇਵਾ ਪਾਣੀ ਕੀਤੀ ਉੱਥੇ ਇਹਨਾਂ ਨੇ।
ਅੱਛਾ, ਪਰ ਇਹ ਸਫ਼ਰ ਨੂੰ ਕਿਵੇਂ ਵੇਖਦੇ ਹੋ ਹੁਣ ਜ- ਜੋ ਕੁਝ ਹੋਇਆ, ਜਿੰਨੀ ਕੁ ਬਦਹਾਲੀ ਤੁਸੀਂ ਸੁਣਾਈ ਹੈ ਕਿ ਸੱਪ ਵੀ ਸੀ, ਮਗਰਮੱਛ ਵੀ ਸੀ, ਨਹਿਰਾਂ 'ਚ ਵੀ ਰਹੇ, ਵੀਡੀਓਜ਼ ਵੀ ਤੁਹਾਡੀ ਸਾਹਮਣੇ ਆਈਆਂ, ਤੇ ਕਿੰਨੀ ਕੁ ਅ, ਬੁਰਾ ਅਸਰ ਹੈ ਕਿ ਜ਼ਿੰਦਗੀ ਦੁਬਾਰਾ ਕਦੀ ਸੋਚੋਗੇ ਵਿਦੇਸ਼ ਜਾਣ ਦਾ?
ਸਰ ਮੈਂ ਸਤਾਰਾਂ ਸਾਲ ਚੌਦਾਂ ਦਿਨ ਨੌਕਰੀ ਕਰਕੇ ਆਇਆ ਆਰ ਇੰਡੀਅਨ ਆਰਮੀ ਦੇ ਵਿੱਚ, ਪਰ ਮੈਂ ਇੰਨੀ ਤੰਗੀ ਇੰਡੀਅਨ ਆਰਮੀ ਦੇ ਵਿੱਚ ਨਹੀਂ ਦੇਖੀ ਜਿੰਨਾ ਮੈਂ ਤੰਗ ਹੁਣ ਹੋ ਗਿਆ ਵਾਂ। ਆਹ ਜਿਹੜੇ ਪੰਜ ਮਹੀਨੇ ਮੈਂ ਤੰਗੀ ਕੱਟੀ ਆ ਨਾ, ਤੁਹਾਨੂੰ ਮੈਂ ਦੱਸ ਵੀ ਚੁੱਕਿਆ ਪਹਿਲਾਂ ਕਿ ਮੈਂ ਸੱਤਰ ਦਿਨ ਤਾਂ ਮੈਗੀ ਖਾਧੀ ਆ। ਪਨਾਮਾ ਦੇ ਵਿੱਚ ਸੱਤ ਦਿਨ ਖਾਧਾ ਹੀ ਕੁਛ ਨਹੀਂ ਅਸੀਂ। ਕਿਸੇ ਡੌਂਕਰ ਕੋ ਇਹੋ ਜਿਹੀ ਜਗ੍ਹਾ 'ਤੇ ਫਸ ਗਏ ਹਾਂ ਕਿ ਨਾ ਤਾਂ ਉਹ ਸਾਨੂੰ ਬਾਥਰੂਮ ਕਰਨ ਦਿੰਦਾ ਸੀ ਬਾਹਰ ਅਤੇ ਨਾ ਹੀ ਉਹ ਸਾਨੂੰ ਖਾਣਾ ਲਿਆ ਕੇ ਦਿੰਦਾ ਸੀ। ਆਪ ਉਹ ਸ਼ਰਾਬ ਪੀ ਕੇ ਗਾਣੇ ਗਾ ਕੇ ਨੱਚੀ ਜਾਂਦਾ ਸੀਗਾ। ਮੈਂ ਕਈ ਵਾਰੀ ਇਹਨਾਂ ਨੂੰ ਫੋਨ ਕਰਦਾ, ਮੈਂ ਯਾਰ ਵੀ ਏਜੰਟ ਨੂੰ ਕਹਿ ਕਿ ਉਹਨੂੰ ਫੋਨ ਕਰੇ ਸਾਨੂੰ ਕੁਛ ਖਾਣ ਲਈ ਲਿਆ ਦੇ। ਉਹ ਇੱਦਾਂ ਹੀ ਹੁਣ ਮੈਂ ਚਿਕਨ ਨਹੀਂ ਖਾਂਦਾ, ਉੱਥੇ ਜ਼ਿਆਦਾਤਰ ਨੋਨ ਵੈਜ ਚੱਲਦਾ ਸੀਗਾ। ਮੈਨੂੰ ਫਿਰ ਕਾਫੀ ਦਿਨ ਮਤਲਬ ਛੇ ਸੱਤ ਦਿਨ ਭੁੱਖਾ ਹੀ ਰਹਿਣਾ ਪਿਆ, ਕਹਿਣਾ ਵੀ ਪਾਣੀ ਪੀਣਾ ਸੀਗਾ ਅਤੇ ਪਾਣੀ ਪੀ ਕੇ ਅਤੇ ਬਾਥਰੂਮ ਕਰਨ ਆਉਣਾ ਪੈਂਦਾ ਸੀ, ਅਤੇ ਉਹ ਵੀ ਪੀਲਾ ਬਾਥਰੂਮ ਆਉਣ ਲੱਗ ਪਿਆ ਸੀਗਾ। ਜਿਹੜਾ ਬੰਦਾ ਮੇਰੇ ਨਾਲ ਸੀ ਉਹ ਵੀ ਇੱਦਾਂ ਦਾ ਸੀ, ਉਹਨੂੰ ਅਪੈਂਡਿਕਸ ਦੀ ਪ੍ਰੋਬਲਮ ਹੋ ਗਈ ਸੀ।
ਅੱਛਾ, ਕਿੰਨੇ ਕੁ ਲੋਕ ਉੱਥੇ ਫਸੇ ਨੇ? ਤੁਸੀਂ ਉਹ- ਤੁਸੀਂ ਕਿਉਂਕਿ ਕਾਫੀ ਡੀਪਲੀ ਔਰ ਸਭ ਤੋਂ ਜ਼ਿਆਦਾ ਰੂਟ 'ਚ ਤੁਸੀਂ ਪਹੁੰਚੇ ਹੋ, ਕਿਉਂਕਿ ਕਿੰਨੇ ਕੁ ਲੋਕ ਉੱਥੇ ਹੋਰ ਨੌਜਵਾਨ ਇਸ ਵੇਲੇ ਹਿੰਦੁਸਤਾਨ ਦੇ ਲੜਕੇ ਲੜਕੀਆਂ ਫਸੇ ਨੇ?
ਮੇਰੇ ਹਿਸਾਬ ਕਿਤਾਬ ਨਾਲ ਮੈਂ ਕੈਲੀਫੋਰਨੀਆ ਦੇ ਵਿੱਚੋਂ ਡਿਪੋਰਟ ਹੋਇਆ ਹੈ। ਕੈਲੀਫੋਰਨੀਆ ਦੇ ਵਿੱਚ ਸਨ ਡਿਆਗੋ ਇੱਕ ਸਿਟੀ ਆ, ਸਨ ਡਿਆਗੋ, ਜਿਹਦੇ ਵਿੱਚ ਕੈਂਪ ਆ, ਜਿੱਥੇ ਕਿ ਮੈਂ ਇਸ ਟਾਈਮ ਰਹਿ ਕੇ ਆਇਆ।
ਜੀ, ਜੀ।
ਉਹ ਕੈਂਪ ਕਾਫੀ ਵੱਡਾ ਆ। ਉਹਦੇ ਵਿੱਚ ਪਹਿਲਾ ਜਹਾਜ਼ ਜਿਹੜਾ ਉਤਰਿਆ ਆ ਦੋ ਤਰੀਕ ਨੂੰ ਕਿ ਸ਼ਾਇਦ ਪੰਜ ਤਰੀਕ ਨੂੰ ਉਤਰਿਆ, ਉਹ ਪਤਾ ਨਹੀਂ ਇੱਕ ਸੌ ਦੋ ਕਿ ਕਿੰਨੇ ਬੰਦੇ ਉਤਰੇ ਆ। ਹੁਣ ਅਸੀਂ ਇੱਕ ਸੌ ਉੱਨੀ ਉਤਰੇ ਆ ਅਤੇ ਬਾਕੀ ਮੇਰੇ ਹਿਸਾਬ ਕਿਤਾਬ ਨਾਲ ਉੱਥੇ ਚਾਰ ਪੰਜ ਸੌ ਇੰਡੀਅਨ ਹੋਰ ਹੈਗਾ ਆ, ਚਾਰ ਪੰਜ ਸੌ ਆ।
ਜੀ, ਬਸ
ਬਾਕੀ ਕੈਂਪ ਹੋਰ ਵੀ ਆ। ਕੋਈ ਕਿਸੇ ਕੋਲ ਮੈਂ ਸੁਣਿਆ ਮੁੰਡਿਆਂ ਕੋਲ ਕਹਿੰਦੇ ਯਾਰ ਵੀ ਆਪਣਾ ਐਰੀਜ਼ੋਨਾ ਕੈਂਪ ਦੇ ਵਿੱਚ ਦੋ ਢਾਈ ਹਜ਼ਾਰ ਉੱਥੇ ਇੰਡੀਅਨ ਆ, ਮਤਲਬ ਜੋਰਜੀਆ ਵਾ ਉਹਦੇ ਵਿੱਚ ਕਾ ਨਹੀਂ, ਲੱਖਾਂ ਦੀ ਤਾਦਾਦ ਦੇ ਵਿੱਚ ਨਹੀਂ ਮੈਂ ਕਹਿ ਸਕਦਾ, ਮੈਂ ਹਜ਼ਾਰਾਂ ਦੇ ਵਿੱਚ ਕਹਿ ਸਕਦਾ ਵੀ ਹਜ਼ਾਰਾਂ ਦੇ ਵਿੱਚ ਹੈਗੇ ਆ।
ਲੱਖਾਂ ਦੀ ਤਾਦਾਦ 'ਚ ਇੰਡੀਅਨ ਹੈਗੇ ਨੇ। ਅੱਛਾ, ਜਹਾਜ਼ ਆਉਂਦੇ ਰਹਿਣਗੇ ਜੀ ਇਹ ਵੱਲੇ ਹੁਣ?
ਦੇਖੋ, ਇਹ ਤਾਂ ਹੁਣ ਇਹਨਾਂ ਦੇ ਡਿਪੈਂਡ ਜੇ ਹੋ, ਇੱਕ ਤਾਂ ਅੱਜ ਆ ਰਿਹਾ ਆ, ਆਉਣ ਨੂੰ ਇਹ ਪਰਸੋਂ ਵੀ ਆ ਸਕਦਾ, ਹੋ ਸਕਦਾ ਮੁੜ ਕੇ ਮਹੀਨਾ ਰੋਕ ਕੇ ਦੁਬਾਰਾ ਫੇਰ ਭੇਜ ਦੇਣ, ਕਿਉਂਕਿ ਅੱਧੇ ਬੰਦਿਆਂ ਨੂੰ ਪਤਾ ਲੱਗ ਗਿਆ ਕਿ ਡਿਪੋਰਟ ਹੋਣ ਲੱਗ।
ਅੱਛਾ, ਤੁਹਾਨੂੰ ਸਰਕਾਰ ਤੋਂ ਕੋਈ ਉਮੀਦ ਹੈਗੀ ਹੈ, ਪੰਜਾਬ ਸਰਕਾਰ ਤੋਂ ਜਾਂ ਕੇਂਦਰ ਸਰਕਾਰ ਤੋਂ ਕੋਈ ਉਮੀਦ?
ਸਰ, ਜਿਹੜੇ ਹਿਸਾਬ ਕਿਤਾਬ ਨਾਲ ਅਸੀਂ ਕੱਲ੍ਹ ਵੈਸੇ ਅੰਮ੍ਰਿਤਸਰ ਉਤਰੇ ਹਾਂ, ਸਾਡੇ ਨਾਲ ਪੁੱਛਗਿੱਛ ਹੋਈ ਆ ਅਤੇ ਦੇਖੋ ਮੈਂ ਤਾਂ ਕਹਿੰਦਾ ਕਿ ਸਾਡਾ ਸਾਥ ਦਿੱਤਾ ਜਾਵੇ ਤਾਂ ਚੰਗੀ ਗੱਲ ਹੈ। ਦੇਖੋ, ਹੁਣ ਮੈਂ ਸਤਾਰਾਂ ਸਾਲਾਂ ਦੀ ਜਿਹੜੀ ਮੇਰੀ ਕਮਾਈ ਸੀ ਉਹ ਮੈਂ ਲਿਆ ਕੇ ਲਾ ਦਿੱਤੀ ਆ। ਤੁਹਾਨੂੰ ਪਤਾ ਚਾਲੀ ਲੱਖ ਰੁਪਈਆ ਬਹੁਤ ਮੁਸ਼ਕਿਲ ਬਣਦਾ। ਮੇਰੇ ਕੋਲ ਜਿੰਨੇ ਮੇਰਾ ਫੰਡ ਸ਼ੰਡ ਸੀ ਮੈਂ ਸਾਰਾ ਦੇ ਦਿੱਤਾ ਹੈ।
ਹੁਣ ਕੁਛ ਨਹੀਂ ਹੈ।
ਹੁਣ ਤਾਂ ਸਿਰਫ ਉਹੀ ਆ ਕਿ ਆਈ ਚਲਾਈ ਆ, ਕੰਮ ਕਰਾਂਗੇ। ਪੈਨਸ਼ਨ ਮੇਰੀ ਆਉਂਦੀ ਆ ਇੱਕੀ ਹਜ਼ਾਰ ਰੁਪਈਆ, ਉਹਦੇ ਵਿੱਚੋਂ ਵੀ ਮੇਰੀ ਮਤਲਬ ਘਰ ਦੀ ਮਤਲਬ ਲੋਨ ਦੀ ਕਿਸ਼ਤ ਕੱਟੀ ਜਾਂਦੀ ਆ ਅਤੇ ਬਾਕੀ ਕਿਤੇ ਮਾੜਾ ਮੋਟਾ ਹੁਣ ਕੰਮ ਕਾਰ ਕਰਾਂਗੇ।
ਸਰਕਾਰ ਕੋਲ ਕੋਈ ਉਮੀਦ ਹੈ ਤੁਹਾਨੂੰ? ਲੱਗਦਾ ਕਿ ਤੁਹਾਡੀ ਸਰਕਾਰ ਮਦਦ ਕਰੇਗੀ?
ਦੇਖੋ, ਉਮੀਦ ਤਾਂ ਹੁਣ ਸਾਨੂੰ ਅਜੇ ਤੱਕ ਹੈ ਨਹੀਂ ਜੇ, ਪਰ ਕੱਲ੍ਹ ਪੁੱਛਗਿੱਛ ਬਹੁਤ ਹੋਈ ਆ। ਮੈਂ ਕਹਿੰਦਾ ਵੀ ਸਾਡਾ ਸਾਥ ਵੱਧ ਤੋਂ ਵੱਧ ਦਿੱਤਾ ਜਾਵੇ ਅਤੇ ਚੰਗੀ ਗੱਲ, ਕਿਉਂਕਿ ਮੇਰੇ ਨਾਲ ਇੱਦਾਂ ਦੇ ਮੁੰਡੇ ਵੀ ਕੱਲ੍ਹ ਆਏ ਆ ਨਾ, ਜਿਨ੍ਹਾਂ ਨੇ ਘਰ ਤੱਕ ਗਹਿਣੇ ਰੱਖਤਾ ਆ, ਮੱਝਾਂ ਗਾਵਾਂ ਮੋਟਰਸਾਈਕਲ ਤੱਕ, ਪਲਾਟਾਂ ਤੱਕ ਵੇਚ ਤੇ, ਜਿਹੜੇ ਬੱਸਾਂ ਦੇ ਵਿੱਚ ਸਿਰ ਮਾਰਦੇ ਆ, ਅਸੀਂ ਘਰ ਜਾ ਕੇ ਮਰ ਜਾਣਾ। ਜਿਨ੍ਹਾਂ ਦੀਆਂ ਭੈਣਾਂ, ਇਹਨਾਂ ਨੂੰ ਪਤਾ ਵੀ ਅਸੀਂ ਆਪਣੀਆਂ ਭੈਣਾਂ ਦੇ ਵਿਆਹ ਕਰਨੇ ਸੀ, ਉਹਨਾਂ ਦੇ ਪੱਲੇ ਹੀ ਕੱਖ ਨਹੀਂ ਰਹਿ ਗਿਆ, ਉਹ ਕੀ ਕਰਨਗੇ ਹੁਣ ਵਿਚਾਰੇ।
ਤਾਂ ਇੰਤਜ਼ਾਰ ਹੈ ਮਦਦ ਦਾ।
ਹਾਂਜੀ,
ਘੱਟੋ ਘੱਟ ਤੁਹਾਡੇ ਪੈਸੇ ਵਾਪਸ ਹੋਣੇ ਚਾਹੀਦੇ ਘੱਟੋ ਘੱਟ, ਜਿਹੜੀ ਜਿਹੜੀ ਸਭ ਤੋਂ ਜ਼ਰੂਰੀ।
ਘੱਟੋ ਘੱਟ ਸਰ ਅਸੀਂ ਇਹ ਕਹਿੰਦੇ ਹਾਂ ਕਿ ਸਾਡੇ ਪੈਸੇ ਵਾਪਸ ਹੋਣੇ ਚਾਹੀਦੇ ਆ।
ਜੀ
ਅਸੀਂ ਚਲੋ ਇਹ ਵੀ ਕਹਿੰਦੇ ਹਾਂ ਵੀ ਏਜੰਟ ਦਾ ਏਜੰਟ ਦਾ ਖਰਚਾ ਜਿਹੜਾ ਹੋਇਆ ਨਾ ਨੋਰਮਲ, ਅਸੀਂ ਉਹਦੇ ਨਾਲ ਬਹਿ ਕੇ ਅਸੀਂ ਕਹਿੰਦੇ ਹਾਂ ਵੀ ਉਹਦਾ ਜਿਹੜਾ ਥੋੜ੍ਹਾ ਬਹੁਤਾ ਖਰਚਾ ਹੈ ਉਹ ਕੱਟ ਲਏ, ਬਾਕੀ ਸਾਡੇ ਪੈਸੇ ਸਾਨੂੰ ਵਾਪਸ ਦੇ ਦੇ।
ਜੀ ਜੀ ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਤੁਹਾਨੂੰ ਅਸੀਂ ਇੱਕ ਸ਼ਖਸ ਦੀ ਜਿਹੜੀ ਹੈ ਕਹਾਣੀ ਦਿਖਾਈ ਹੈ ਕਿ ਕਿਸ ਤਰੀਕੇ ਨਾਲ ਸਾਬਕਾ ਫੌਜੀ ਔਰ ਸਭ ਤੋਂ ਵੱਡੀ ਗੱਲ ਹੈ ਕਿ ਅੰਮ੍ਰਿਤਧਾਰੀ ਸੀ, ਉਸ ਦੇ ਕੇਸਾਂ ਦਾ ਕਤਲ ਕੀਤਾ ਗਿਆ ਔਰ ਉਸ ਤੋਂ ਬਾਅਦ ਉਸ ਨੂੰ ਪਨਾਮਾ ਦੇ ਜੰਗਲਾਂ 'ਚ ਸੁੱਟ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਾਨ ਬਚਾ ਕੇ ਮਨਦੀਪ ਸਿੰਘ ਜਿਹੜੇ ਨੇ ਵਾਪਸ ਪੁੱਜੇ ਨੇ। ਤਾਂ ਫਿਲਹਾਲ ਹੋਰ ਵੀ ਬਹੁਤ ਸਾਰੇ ਐਸੀ ਕਹਾਣੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਉਮੀਦ ਸਰਕਾਰਾਂ ਤੋਂ ਹੈ ਕਿ ਉਹ ਇਸ ਮਾਮਲੇ 'ਚ ਕਾਰਵਾਈ ਕਰੇ ਜਿਹਦੇ ਨਾਲ ਕਿ ਇਸ ਤਰ੍ਹਾਂ ਦੇ ਜਿਹੜੀ ਗਲਤ ਵਿਵਹਾਰ ਪੰਜਾਬੀਆਂ ਨਾਲ ਹੋ ਰਿਹਾ ਉਹ ਨਾ ਹੋਵੇ। ਕੈਮਰਾਮੈਨ ਅਰਸ਼ ਦੇ ਨਾਲ Sumit Khanna, great Punjab T V, Amritsar.